ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਮੁੱਖ ਖੇਤੀਬਾੜੀ ਅਫਸਰ ਗੁਰਦਾਸਪੁਰ ਦੇ ਦਫ਼ਤਰ ਦਾ ਘਿਰਾਓ ਕੀਤਾ ਗਿਆ ਅਤੇ ਧਰਨਾ ਲਗਾ ਦਿੱਤਾ ਗਿਆ। ਉਹਨਾਂ ਵੱਲੋਂ ਮੰਗ ਕੀਤੀ ਗਈ ਕਿ ਕਿਸਾਨਾਂ ਨੂੰ ਯੂਰੀਆ ਖਾਦ ਮੁਹੱਈਆ ਕਰਾਈ ਜਾਵੇ, ਕਿਉਂਕਿ ਕਿਸਾਨਾਂ ਨੂੰ ਠੀਕ ਰੇਟ ਤੇ ਖਾਦ ਨਹੀਂ ਮਿਲ ਰਹੀ। ਦੁਕਾਨਦਾਰਾਂ ਵੱਲੋਂ ਕਿਸਾਨਾਂ ਨੂੰ ਯੂਰੀਆ ਖਾਦ ਦੇ ਨਾਲ ਹੋਰ ਕਈ ਬੇਲੋੜੀਆਂ ਦਵਾਈਆਂ ਅਤੇ ਹੋਰ ਸਮਾਨ ਦਿੱਤਾ ਜਾ ਰਿਹਾ ਹੈ ਅਤੇ ਖਾਦ ਦੇ ਰੇਟ ਵੀ ਵੱਧ ਲਗਾਏ ਜਾ ਰਹੇ ਹਨ, ਜਿਸ ਕਾਰਨ ਕਿਸਾਨ ਮਜ਼ਦੂਰ ਦੀ ਬਹੁਤ ਵੱਡੀ ਲੁੱਟ ਹੋ ਰਹੀ ਹੈ ਅਤੇ ਠੀਕ ਸਮੇਂ ਤੇ ਖਾਦ ਨਾ ਮਿਲਣ ਕਰਕੇ ਕਿਸਾਨਾਂ ਦੀ ਫਸਲ ਵੀ ਖਰਾਬ ਹੋ ਰਹੀ ਹੈ। ਇਸ ਉਪਰੰਤ ਖੇਤੀਬਾੜੀ ਵਿਭਾਗ ਵੱਲੋਂ ਕਿਸਾਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਮਿਤੀ 23/7/25 ਨੂੰ NFL urea ਖਾਦ ਦਾ ਰੈਕ ਲੱਗਣਾ ਹੈ ਅਤੇ ਸਾਰੇ ਕਿਸਾਨਾਂ ਨੂੰ ਯੂਰੀਆ ਖਾਦ ਠੀਕ ਰੇਟ ਤੇ ਪਹਿਲ ਦੇ ਆਧਾਰ ਤੇ ਖਾਦ ਦਿੱਤੀ ਜਾਵੇਗੀ।
ਕਿਸਾਨ ਵੀਰੋ, ਕਿਸਾਨ ਯੂਨੀਅਨ ਦੇ ਆਗੂ ਸਾਹਿਬਾਨ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਹਿਲਾਂ ਤੇ ਚਲੋ ਮੈਂ ਇਹੀ ਕਹਾਂਗਾ ਕਿ ਅਸੀਂ ਕਦੀ ਵੀ ਨਹੀਂ ਚਾਹੁੰਦੇ ਕਿ ਤੁਸੀਂ ਇੱਦਾਂ ਸਾਡੇ ਕੋਲ ਆਓ ਤੇ ਇੱਕ ਦੂਜੇ ਨਾਲ ਅਸੀਂ ਗੱਲੀਂ ਬਾਤੀਂ ਇਸ ਤਰੀਕੇ ਨਾਲ ਵਰਤੀਏ, ਕਿਉਂਕਿ ਅਸੀਂ ਤੁਹਾਡੇ ਕੋਲ ਜਾਂਦੇ ਹਾਂ, ਪਿੰਡਾਂ ਦੇ ਵਿੱਚ ਕੈਂਪ ਵੀ ਲਗਾਉਂਦੇ ਹਾਂ ਤੇ ਤੁਸੀਂ ਸਾਡੇ ਕੋਲ ਵੀ ਸਲਾਹਾਂ ਲੈਂਦੇ ਆ, ਤਾਂ ਸਾਡਾ ਰਿਸ਼ਤਾ ਇੱਕ ਹੋਰ ਤਰ੍ਹਾਂ ਦਾ ਹੋਇਆ। ਹੁਣ ਜਿਹੜੀ ਗੱਲ ਚੱਲਣ ਡਈ ਯੂਰੀਏ ਦੀ, ਚਲੋ ਜਿੰਨੀ ਕੁ ਸਪਲਾਈ ਸਰਕਾਰ ਵੱਲੋਂ ਪਿੱਛੇ ਵੀ ਹੋਈ ਆ, ਖੈਰ ਅਸੀਂ ਜਿੰਨਾ ਕੁ ਚਲੋ ਅਸੀਂ ਵੀ ਨਜ਼ਰ ਰੱਖ ਸਕਦੇ ਹਾਂ, ਜ਼ਿਮੀਂਦਾਰਾਂ ਕੋਲ ਹੀ ਖਾਦ ਗਈ ਆ, ਪਰ ਫਿਰ ਵੀ ਅਗਰ ਜੇ ਜਿੱਦਾਂ ਸ਼ਾਰਟੇਜ ਕੋਈ ਕ੍ਰੀਏਟ ਹੋਈ ਆ ਤੇ ਉਹ ਜਿਵੇਂ ਅਸੀਂ ਪਹਿਲਾਂ ਵੀ ਵਿਸ਼ਵਾਸ ਦਵਾਇਆ ਕਿ ਜਿੱਥੇ ਤੁਹਾਨੂੰ ਵੀ ਪਤਾ ਲੱਗਦਾ ਕਿਤੇ, ਮੰਨ ਲਓ ਤੁਸੀਂ ਕਹਿੰਦੇ ਵੀ ਸਾਡੇ ਤੱਕ ਖਾਦ ਨਹੀਂ ਪਹੁੰਚਦੀ, ਮੰਨ ਲਓ ਕਿਸੇ ਸੁਸਾਇਟੀ 'ਚ ਖਾਦ ਆਉਂਦੀ ਆ ਜਾਂ ਕਿਸੇ ਡੀਲਰ ਕੋਲ ਖਾਦ ਆਉਂਦੀ ਆ, ਅਗਰ ਉਹ ਕੋਈ ਤੁਹਾਨੂੰ ਨਾਂਹ ਨੁੱਕਰ ਕਰਦਾ ਵੀ ਮੈਂ ਤੁਹਾਨੂੰ ਨਹੀਂ ਦੇਣੀ ਜਾਂ ਮੈਂ ਇੱਦਾਂ ਨਹੀਂ ਕਰਨਾ, ਚਲੋ ਸੁਸਾਇਟੀ ਦਾ ਆਪਣਾ ਮੈਂਬਰਾਂ ਦਾ ਰੂਲ ਹੁੰਦਾ, ਪਹਿਲੇ ਵੀ ਗੱਲਾਂ ਹੋਈਆਂ ਵੀ ਉਹ ਤੁਸੀਂ ਜ਼ਰੂਰ ਜਿਹੜਾ ਹੈਗਾ ਕੋਆਪਰੇਟਿਵ ਡਿਪਾਰਟਮੈਂਟ ਦੇ ਨਾਲ ਵੀ ਰਲ ਕੇ ਤੇ ਜਾਂ ਤੁਸੀਂ ਆਪਣੀਆਂ ਜਿਹੜੀਆਂ ਕਮੇਟੀਆਂ ਬਣੀਆਂ ਹੁੰਦੀਆਂ ਸੁਸਾਇਟੀਆਂ ਦੀਆਂ, ਉਹਨਾਂ ਨਾਲ ਰਲ ਕੇ ਕਿਸੇ ਗੱਲਬਾਤ 'ਤੇ ਪਹੁੰਚੋ ਵੀ ਉੱਥੇ ਨਾ ਕੋਈ ਇੱਦਾਂ ਦਾ ਗੱਲਬਾਤ ਹੋਵੇ। ਬਾਕੀ ਡੀਲਰ ਜਿੱਦਾਂ ਹੈਗੇ ਆ, ਜਿਹਨਾਂ ਕੋਲ ਖਾਦ ਵੀ ਆਉਂਦੀ ਆ, ਸਾਡੀ ਜ਼ਿੰਮੇਵਾਰੀ ਬਣਦੀ ਕਿ ਤੁਹਾਨੂੰ ਖਾਦ ਬਰਾਬਰ ਵੰਡਾਈਏ ਉੱਥੇ, ਠੀਕ ਆ ਜੀ। ਤੇ ਅਸੀਂ ਅੱਗੇ ਵੀ ਚਲੋ ਵੰਡਾਉਂਦੇ ਵੀ ਰਹੇ ਹਾਂ, ਤੁਹਾਡੇ ਨਾਲ ਰਲ ਕੇ ਵੀ ਵੰਡਾਉਂਦੇ ਰਹੇ ਹਾਂ। ਤੁਹਾਡੇ ਧਿਆਨ 'ਚ ਅਗਰ ਕਿਤੇ ਇੱਦਾਂ ਦੀ ਗੱਲ ਆਉਂਦੀ ਆ ਵੀ ਕੋਈ ਕਿਸੇ ਵੱਖਰੀ ਜਗ੍ਹਾ ਤੇ ਕਿਸੇ ਸਟੋਰ ਕਰਕੇ ਰੱਖੀ ਆ ਤੇ ਉਹ ਉੱਥੋਂ ਚੁਕਾਉਂਦਾ ਜਾਂ ਕੁਛ ਚੁਕਾਉਂਦਾ, ਤੁਸੀਂ ਦੇਖੋ ਕਿਸਾਨ ਯੂਨੀਅਨਾਂ ਬਣੀਆਂ, ਨੁਮਾਇੰਦੇ ਹੈਗੇ ਆ, ਤੁਸੀਂ ਹੈਗੇ ਆ, ਤੁਸੀਂ ਸਾਡੇ ਧਿਆਨ 'ਚ ਲਿਆਓ ਵੀ ਉਹ ਫਲਾਣੇ ਥਾਂ ਤੋਂ ਜੀ ਖਾਦ ਚੋਰੀ ਚੁਕਾਉਂਦੇ ਆ ਜਾਂ ਇੱਦਾਂ ਕਰਦੇ ਆ, ਸਾਡੇ ਧਿਆਨ 'ਚ ਲਾਓ ਤੇ ਅਸੀਂ ਉੱਥੇ ਜਾ ਕੇ ਉਹ ਵੇਖਾਂਗੇ ਵੀ ਕੀ ਕਰਦੇ ਆ ਜਾਂ ਗਲਤ ਕਰਦੇ ਕਿ ਸਹੀ ਕਰਦੇ ਆ। ਸੋ ਇਹ ਦੂਜੀ ਗੱਲ ਜਿਹੜੀ ਯੂਰੀਆ ਹੁਣ ਦੀ ਹੈ, ਸ਼ਾਰਟੇਜ ਹੋਈ ਆ, ਜਿੱਦਾਂ ਪਹਿਲੇ ਸਵੇਰੇ ਵੀ ਸਾਡੇ ਮੁੱਖ ਖੇਤੀਬਾੜੀ ਅਫਸਰ ਸਾਹਿਬ ਜੀ ਨੇ ਵੀ ਵਿਸ਼ਵਾਸ ਦਵਾਇਆ ਸੀਗਾ ਕਿ ਫਿਲਹਾਲ ਸਾਡੇ ਕਿਸੇ ਪਾਸੇ ਸਟਾਕ ਨਹੀਂ ਹੈਗਾ ਤੇ ਪਰਸੋਂ ਨੂੰ ਜਿਹੜਾ ਹੈਗਾ ਆ ਉਹ ਕੰਪਨੀ ਦਾ, ਕਿਸੇ ਕੰਪਨੀ ਦਾ, NFL ਦਾ, ਚਲੋ ਜਿਹੜਾ ਵੀ ਕੰਪਨੀ ਹੈਗੀ ਆ, ਉਹਨਾਂ ਦਾ ਰੈਕ ਲੱਗਣਾ ਆ ਪਰਸੋਂ ਨੂੰ। ਪਰਸੋਂ ਸਵੇਰੇ ਲੱਗਦਾ, ਦੁਪਹਿਰੇ ਲੱਗਦਾ, ਸ਼ਾਮ ਲੱਗਦਾ। ਟ੍ਰੇਨ ਆਉਂਦੀ ਹੁੰਦੀ ਆ, ਟ੍ਰੇਨ ਦੇ ਵਿੱਚੋਂ ਜਿਹੜੇ ਹੈਗੇ ਆ ਹੋਲਸੇਲਰਾਂ ਨੂੰ ਸਪਲਾਈ ਹੁੰਦੀ, ਉਹ ਤੋਂ ਬਾਅਦ ਨਾਲ ਰਿਟੇਲਰ ਨੂੰ ਸਪਲਾਈ ਹੁੰਦੀ ਆ ਤੇ ਉੱਥੋਂ ਜਿਹੜੇ ਜ਼ਿਮੀਂਦਾਰ ਖਾਦ ਲੈਂਦੇ ਆ। ਤੇ ਜਿੱਦਾਂ ਮੈਨੂੰ ਉੱਪਰੋਂ ਹੁਕਮ ਵੀ ਹੋਇਆ ਆ ਕਿ ਪਰਸੋਂ ਨੂੰ ਰੈਕ ਲੱਗੇਗਾ, ਰੈਕ ਲੱਗ ਕੇ ਆਪਣੇ ਗੁਰਦਾਸਪੁਰ ਦੇ ਵਿੱਚ ਖਾਦ ਜਿੱਥੇ ਜਿੱਥੇ ਵੀ ਜਾਏਗੀ, ਉਹ ਅਸੀਂ ਉੱਥੇ ਰੋਕਾਂਗੇ ਖਾਦ ਨੂੰ ਵੀ ਸਾਡੀ ਪਰਮਿਸ਼ਨ ਤੋਂ ਬਿਨਾਂ ਉਹ ਨਹੀਂ ਵੇਚਣਗੇ। ਤੁਹਾਡੀ ਜੋ ਵੀ ਡਿਮਾਂਡ ਆ, ਜਿੰਨੇ ਜਿੰਨੇ ਯੂਰੀਆ ਤੁਸੀਂ ਬੈਗ ਲੈਣੇ ਆ, ਤੇ ਉਹ ਸਾਡੀ ਕੋਸ਼ਿਸ਼ ਰਹੇਗੀ। ਤੇ ਚਲੋ ਮੈਂ ਵਿਸ਼ਵਾਸ ਵੀ ਦਵਾਉਣਾ ਆਪਣੇ ਅਫਸਰਾਂ ਦੇ ਹੁਕਮਾਂ ਦੇ ਉੱਤੇ ਕਿ ਜਿਹੜਾ ਉਹ ਤੁਹਾਨੂੰ ਅਸੀਂ ਬਰਾਬਰ ਵੰਡਾਵਾਂਗੇ।
ਸਾਰਿਆਂ ਅੱਗੇ ਬੇਨਤੀ ਹੈ ਇੱਕ ਤੇ ਜਿਹੜਾ ਅਸੀਂ ਇੱਥੇ ਆਣ ਕੇ ਇਲਜ਼ਾਮ ਲਾਉਂਦੇ ਆ ਨਾ ਕਿ ਬੜੀ ਇਹਦੇ ਨਾਲ ਲੁੱਟ ਹੋਣ ਡਈ ਖਾਦ ਦੀ, ਥੋੜ੍ਹਾ ਜਿਹਾ ਸਿਰ ਚੁੱਕ ਲਿਆ ਕਰੋ। ਅਸੀਂ ਇੱਕ ਵੀ ਬੋਰੀ ਨਾਲ ਕੋਈ ਟੈਗ ਨਹੀਂ ਲਿਆ, ਖਾਦ ਮਿਲੀ ਹੈ। ਪਰ ਜਦੋਂ ਆਪਾਂ ਪਰਦੇ ਨੇ ਜਾ ਕੇ ਚੁੱਕ ਲਿਆਉਂਦੇ ਨਾ, ਤੇ ਉਹ ਫਿਰ ਆਣ ਕੇ ਸਾਡੇ ਕਾਨਾਫੂਸੀ ਹੁੰਦੀ ਹੈ ਵੀ ਆਹ ਵੇਚਣ ਡਿਆ, ਇੱਦਾਂ ਵੇਚਣ ਡਿਆ। ਅੜ ਜਾਓ 2 ਮਿੰਟ, ਜੇ ਨਹੀਂ ਹੋਏਗਾ ਤੇ ਆਹ ਤਰੀਕਾ ਸਾਡੇ ਕੋਲ ਹੈਗਾ ਵਾ, ਸਾਡੇ ਕੋਲ ਅਫਸਰ ਬੈਠੇ ਨੇ, ਆਣ ਕੇ ਇਹਨਾਂ ਦੇ ਅੱਗੇ ਗੱਲ ਰੱਖਾਂਗੇ ਵੀ ਸਾਨੂੰ ਆਹ ਮਜਬੂਰੀ ਹੈ ਤੇ ਇਹਨਾਂ ਦਾ ਹੱਲ ਕਰਨਾ ਸਾਡਾ ਫਰਜ਼, ਇਹ ਫਰਜ਼ ਬਣਦਾ ਇਹਨਾਂ ਦਾ ਕਿ ਸਾਡੇ ਮਸਲੇ ਦਾ ਹੱਲ ਕਰਕੇ ਦੇਣਗੇ। ਹੁਣ ਵੀ ਖਾਦ ਜਿੰਨੀ ਲੋੜ ਹੈ ਉਨੀ ਲੈ ਜਾਇਓ, ਜ਼ਿਆਦਾ ਨਾ ਪਾਇਓ, ਪਾਇਓ ਲੋੜ ਅਨੁਸਾਰ। ਜਿੱਦਾਂ ਇਹਨਾਂ ਵੱਲੋਂ ਸਿਫਾਰਿਸ਼ ਕੀਤੀ ਜਾਂਦੀ ਵੀ ਕਿੱਲੇ ਨੂੰ ਦੋ ਬੋਰੀਆਂ ਪਾ ਲਓ। ਭਾਈ ਉਹ ਆਪਣੀ ਪੈਲੀ ਵੇਖ ਕੇ, ਜੇ ਪੈਲੀ ਚੰਗੀ ਹੈ ਤਾਂ ਉਦੋਂ ਘੱਟ ਵੀ ਪੈ ਜਾਂਦੀ ਹੈ, ਤੇ ਜੇ ਮਾੜੀ ਹੈ ਤਾਂ ਥੋੜ੍ਹੀ ਬਹੁਤੀ ਤਾਂ ਠਾਂ ਹੋ ਜਾਂਦੀ ਹੈ, ਉਸ ਹਿਸਾਬ ਨਾਲ ਰੱਖਿਓ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਆ। ਅੱਜ ਸਾਨੂੰ ਪਤਾ ਅੱਜ ਜਥੇਬੰਦਕ ਲੋਕ ਨਹੀਂ, ਅੱਜ ਲੋੜ ਵਾਲੇ ਲੋਕ ਆਏ ਨੇ ਜ਼ਿਆਦਾ। ਜਿੰਨੇ ਬੰਦੇ ਆਏ ਨੇ ਹਰ ਬੰਦਾ ਖਾਦ ਲੈਣ ਹੀ ਆਇਆ ਵਾ। ਅੱਜ ਆਪਾਂ ਖਾਦ ਵਾਲੇ ਹੀ ਆਏ ਆ, ਤੇ ਜੇ ਗਾਂਹ ਲੋੜ ਪਏ ਤੇ ਆਪਣੇ ਹੱਕ ਇਹੋ ਹੀ ਤਰੀਕਾ ਸਾਡੇ ਕੋਲ। ਉਹ ਭਾਈ ਕੋਈ ਵੀ ਜ਼ੋਨ ਦਾ ਆਗੂ ਆਪਣੇ ਘਰ ਖਾਦ ਖੜ ਕੇ ਕਿਸੇ ਨੂੰ ਨਹੀਂ ਚੁਕਾਏਗਾ, ਇਹ ਰੂਲ ਹੈ ਸਾਡਾ। ਬਿਲਕੁਲ। ਜਿਹਨੂੰ ਲੋੜ ਹੈ ਇੱਥੋਂ ਚੁੱਕੋ, ਇੱਥੋਂ ਖੜੋ, ਨਹੀਂ ਤੇ ਸਤਿ ਸ੍ਰੀ ਅਕਾਲ ਹੈ। ਕਿਉਂਕਿ ਅਸੀਂ ਕਿਸੇ ਨੂੰ ਇਹ ਟੈਗ ਨਹੀਂ ਲਾਉਣਾ ਵੀ ਇਹ ਖਾਦ ਦੀ ਹੁਣ ਸ਼ਾਰਟੇਜ ਚੱਲਣ ਦੀ, ਇਹ ਵੇਚਣ ਡਏ ਨੇ। ਸਾਨੂੰ ਜਿੰਨੀ ਲੋੜ ਹੈ, ਜੇ ਮੈਨੂੰ ਦੋ ਬੋਰੀ ਦੀ ਲੋੜ ਹੈ, ਮੈਂ ਦੋ ਹੀ ਲੈ ਕੇ ਜਾਊਂਗਾ, ਲਾਗਲੇ ਵਾਸਤੇ ਕਿਸੇ ਵਾਸਤੇ ਨਹੀਂ ਖੜੂੰਗਾ, ਉਹ ਇੱਥੋਂ ਖੜੂਗਾ। ਇਹ ਸਾਡਾ ਤਰੀਕਾ ਵਾ ਕੰਮ ਕਰਨ ਦਾ। ਤੇ ਕਿਉਂਕਿ ਜੇ ਕੰਮ ਕਰੀਏ ਤੇ ਸਾਰੇ ਪਾਸਿਓਂ ਕੰਡਿਆਂ ਤੋਂ ਵੀ ਬਚਣਾ ਪੈਂਦਾ ਵਾ। ਇਸ ਕਰਕੇ ਕੋਈ ਵੀ ਹੋਰ ਵੀ ਪਿੰਡ ਲੈਵਲ ਦਾ ਆਗੂ ਵੀ ਇਹੋ ਜਿਹੀ ਗਲਤੀ ਨਾ ਕਰੇ। ਖਾਦ ਜਿਹਨੂੰ ਲੋੜ ਆ ਉਹਦੀ ਆਪੇ ਲਿਖਾਏ ਤੇ ਆਪੇ ਲੈ ਕੇ ਜਾਏ। ਸਾਧਨ ਭਾਵੇਂ ਪਿੰਡ ਚੋਂ ਇਕੱਠਾ ਇੱਕ ਕਰ ਲਿਓ, ਪਰ ਆਇਓ ਨਾਲ ਜ਼ਰੂਰ, ਕਿਸੇ ਨੂੰ ਪੈਸੇ ਦੇ ਕੇ ਨਾ ਭੇਜੋ। ਸੋ ਹੁਣ ਸਾਡੇ ਕੋਲ ਸਾਡੇ ਭਾਜੀ ਗਗਨਦੀਪ ਸਿੰਘ ਜੀ ਆਏ ਨੇ, ਉਹ ਜੋ ਇਸ ਧਰਨੇ ਦਾ ਵਿਸ਼ਵਾਸ ਵੀ ਦੇਣਗੇ ਤੇ ਗਾਂਹ ਅਗਲੀ ਦੀ ਗਰੰਟੀ ਵੀ ਸਾਡੇ ਨਾਲ ਕਰਦੇ ਨੇ ਵੀ ਕੀ ਹੈ। ਤੇ ਸਾਰੀਆਂ ਖਾਦਾਂ, ਖਾਦ ਸਟੋਰ ਜਿੰਨੇ ਹੈਗੇ ਨੇ, ਉਹਨਾਂ ਦੇ ਬਾਹਰ ਸਟਾਕ ਦੀ ਲਿਸਟ ਲੱਗਣੀ ਵੀ ਗੱਲ ਹੋਈ ਹੈ, ਉਹ ਵੀ ਇੱਥੇ ਵਿਸ਼ਵਾਸ ਕਰਨਗੇ।